ਜੈਜ਼ੀ ਬੀ ਦਾ ਮਸ਼ਹੂਰ ਗਾਣਾ ਜਿਹਨੇ ਮੇਰਾ ਦਿਲ ਲੁੱਟਿਆ, ਉਹਦੇ ਬਾਰੇ ਮੇਰੇ ਤੋਂ ਬਹੁਤ ਬੰਦੇ ਪੁੱਛ ਰਹੇ ਸੀ ਬਈ ਇਹਦੀ ਸਟੋਰੀ ਕੀ ਸੀ। ਇਹ ਗਾਣਾ ਬੇਕਾਰ ਕਰਕੇ ਕਾਪੀ ਦੇ ਵਿੱਚ ਲਿਖਿਆ ਸੀ, ਬੇਕਾਰ ਜਿਹਾ। ਜਦੋਂ ਅਗਲੇ ਨੇ ਲਿਖਿਆ ਹੋਣਾ ਜਿਹਨੇ ਮੇਰਾ ਦਿਲ ਲੁੱਟਿਆ, ਉਹਨੇ ਇਦਾਂ ਲਿਖਤਾ ਨਾ ਜਿਹਨੇ ਮੈਨੂੰ ਮਾਰ ਸੁੱਟਿਆ, ਇਦਾਂ ਲਿਖ ਕੇ ਚਾਰ ਲਾਈਨਾਂ ਕਾਪੀ ਦੇ ਵਿੱਚ ਰੱਖੀਆਂ ਹੋਈਆਂ ਸੀ ਪ੍ਰੀਤ ਹਰਪਾਲ ਨੇ। ਤੇ ਉਹਦੇ ਤੋਂ ਉਹਦੇ ਮਿੱਤਰ ਨੇ ਮਦਨ ਮੱਦੀ ਹੋਣੀ ਜਾਂ ਹੋਰ ਨਾਲ ਜਿਹੜੇ ਸੀਗੇ ਨਾ, ਉਹਨਾਂ ਨੇ ਕਿਸੇ ਨੇ ਗਾਣਾ ਮੰਗਿਆ, ਕਹਿੰਦੇ ਬਈ ਦੇ ਦੇ। ਇਹਨੇ ਕਿਹਾ ਪ੍ਰੀਤ ਹਰਪਾਲ ਨੇ, ਯਾਰ ਆਹ ਬੇਕਾਰ ਜਿਹਾ ਗਾਣਾ ਪਿਆ, ਮੈਂ ਕਿਹੜਾ ਕਰਨਾ ਆ, ਚੱਕ ਕੇ ਮੱਦੀ ਭਾ ਉਹਨਾਂ ਨੂੰ ਜਾਂ ਦੇ ਦਿੱਤਾ। ਉਹ ਸੁਖਜਿੰਦਰ ਸ਼ਿੰਦੇ ਦੇ ਸਟੂਡੀਓ 'ਚ ਸੀਗੇ ਤੇ ਉਹ ਕਹਿੰਦੇ ਆ ਯਾਰ ਗਾਣਾ ਏਦਾਂ ਏਦਾਂ ਮੈਂ ਲਿਆ ਪ੍ਰੀਤ ਤੋਂ, ਹਰਪਾਲ ਪ੍ਰੀਤ ਹਰਪਾਲ ਤੋਂ, ਵੀ ਯਾਰ ਇਹ ਗਾਣਾ ਬਣਾ ਤਾਂ। ਉਹ ਕਹਿੰਦਾ ਯਾਰ ਇਹ ਗਾਣਾ ਆਪਾਂ ਜੈਜੀ ਨੂੰ ਦਿੰਨੇ ਆ, ਜੈਜੀ ਬਹੁਤ ਵਧੀਆ ਗਾਊਗਾ ਇਹਨੂੰ। ਉਹ ਜੇ ਇਹਨੂੰ ਬੇਕਾਰ ਤੇ ਨਕੱਲਾ ਤੇ ਨਿਕੰਮਾ ਗਾਣਾ ਸਮਝ ਕੇ ਚਾਰ ਲਾਈਨਾਂ ਲਿਖ ਕੇ ਕਾਪੀ ਦੇ ਕਿਸੇ ਪਿਛਲੇ ਜਿਹੇ ਰੱਦੀ ਵਾਲੇ ਵਰਕੇ ਤੇ ਸਿੱਟਿਆ ਹੋਇਆ ਸੀ ਪ੍ਰੀਤ ਹਰਪਾਲ ਨੇ, ਉਹ ਗਾਣਾ ਸੁਖਜਿੰਦਰ ਸ਼ਿੰਦੇ ਨੇ ਐਸਾ ਬਣਾਤਾ ਜਿਹਨੇ ਮੇਰਾ ਦਿਲ ਲੁੱਟਿਆ, ਓ ਹੋ, ਹੈਨਾ, ਤੁਹਾਨੂੰ ਪਤਾ ਹੀ ਹੋਣਾ। ਉਹਦੀ ਤਾਂ ਇੱਕ ਉਹਦੇ ਚ ਨਾ ਉਹ ਜਿਹੜਾ ਮਿਊਜ਼ਿਕ ਜਿਹਾ ਸੀ, ਕਿਆ ਘੈਂਟ ਆ, ਇੱਥੇ ਮੈਂ ਲਾ ਨਹੀਂ ਸਕਦਾ, ਕਾਪੀਰਾਈਟ ਦਾ ਚੱਕਰ ਪੈ ਜਾਂਦਾ। ਪਰ ਜਿਹਨੇ ਮੇਰਾ ਦਿਲ ਲੁੱਟਿਆ ਉੱਤੇ ਫਿਲਮ ਵੀ ਬਣ ਗਈ ਸੀ ਬਾਅਦ ਦੇ ਵਿੱਚ। ਕਹਿਣ ਦਾ ਮਤਲਬ ਰਿਕਾਰਡ ਬਣਾ ਗਿਆ ਸੀ ਜੈਜ਼ੀ ਬੀ ਨੂੰ ਵੀ ਜੈਜ਼ੀ ਬੀ ਬਣਾਉਣ ਦੇ ਵਿੱਚ। ਜਿਹਨੇ ਮੇਰਾ ਦਿਲ ਲੁੱਟਿਆ ਗਾਣਾ ਬਹੁਤ ਹੀ ਵੱਡਾ ਸੁਪਰ ਡੁਪਰ ਹਿੱਟ ਹੋਇਆ ਸੀ ਤੇ ਉਹ ਗੀਤ ਨੇ ਆਪਣੇ ਆਪ ਨੂੰ ਸਾਹਮਣੇ ਲਿਆ ਕੇ ਦੱਸਤਾ ਸੀ ਵੀ ਕੋਈ ਗੀਤ ਮਾੜਾ ਨਹੀਂ ਹੁੰਦਾ, ਜ਼ਰੂਰੀ ਨਹੀਂ ਕਿ ਤੁਸੀਂ ਉਹਨੂੰ ਪਿਛਲੇ ਪਾਸੇ ਲਿਖ ਕੇ ਸਿੱਟ ਰੱਖੋ। ਤੇ ਉਹ ਗਾਣਾ ਇਸ ਤਰ੍ਹਾਂ ਰਿਕਾਰਡ ਹੋਇਆ ਸੀ। ਫਿਰ ਸੁਖਜਿੰਦਰ ਸ਼ਿੰਦੇ ਨੇ ਉਹਨਾਂ ਨੂੰ ਨਹੀਂ ਸੀ ਗਾਣ ਦਿੱਤਾ ਤੇ ਜੈਜੀ ਬਾਈ ਤੋਂ ਗਵਾਇਆ ਸੀ। ਇੰਨਾ ਘੈਂਟ ਮਿਊਜ਼ਿਕ ਤਰਜ਼ ਬਣਾਈ ਤੇ ਫਿਰ ਉਹ ਗੀਤ ਸੁਪਰ ਡੁਪਰ ਹਿੱਟ ਹੋਇਆ ਸੀ ਤੇ ਪੰਜਾਬੀਆਂ ਦੀ ਝੋਲੀ 'ਚ ਪਿਆ ਸੀ ਜਿਹਨੇ ਮੇਰਾ ਦਿਲ ਲੁੱਟਿਆ। ਤੇ ਇਹ ਕਹਾਣੀ ਸੀ ਜੀ ਜਿਹਨੇ ਮੇਰਾ ਦਿਲ ਲੁੱਟਿਆ ਦੀ। ਇਹਦੇ ਗਾਇਕ ਹੈਗੇ ਜੈਜੀ ਬੀ ਤੇ ਲੇਖਕ ਹੈਗੇ ਆ ਪ੍ਰੀਤ ਹਰਪਾਲ।